ਇਹ ਭਟਕਦੀਆਂ ਹੋਈਆਂ ਰੂਹਾਂ ਨੇ। ਖਾਲਸਾ ਪੰਥ ਅੰਦਰ, ਸਿੱਖਾਂ ਅੰਦਰ ਸੰਵਾਦ ਕੋਈ ਨਹੀਂ ਚੱਲ ਰਿਹਾ। ਜਾਂ ਤਾਂ ਦਾਅਵੇਦਾਰੀ ਚੱਲ ਰਹੀ ਹੈ, ਜਾਂ ਮਜਮੇਬਾਜ਼ੀ ਚੱਲ ਰਹੀ ਹੈ, ਜਾਂ ਇੱਕ ਦੂਜੇ ਦੀ ਨਿੰਦਾ ਚੱਲ ਰਹੀ ਹੈ।
ਹੁਣ amritpal ਬਾਹਰ ਆ ਜਾਵੇ, ਅਸੀਂ ਸਾਂਝੇ ਤੌਰ ਤੇ ਇੱਕ ਪਾਰਟੀ ਬਣਾਵਾਂਗੇ, ਜਿਵੇਂ ਉਹ ਚਾਹਣਗੇ, ਜਿਵੇਂ ਅਸੀਂ ਚਾਹਾਂਗੇ, ਮੈਂਬਰ ਬਣਾਵਾਂਗੇ ਪਾਰਟੀ ਦੇ, ਜਿਨ੍ਹਾਂ ਦੀ ਸਲਾਹ ਨਾਲ ਪਾਰਟੀ ਚੱਲੂਗੀ।
ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨੀ।
ਇਲੈਕਸ਼ਨਾਂ ਦੀ ਤਿਆਰੀ ਕਰੋ ਸ਼੍ਰੋਮਣੀ ਕਮੇਟੀ ਦੀ, ਵੱਧ ਤੋਂ ਵੱਧ ਪਿੰਡਾਂ 'ਚ ਵੋਟਾਂ ਬਣਾਓ, ਵੱਧ ਤੋਂ ਵੱਧ ਆਪਣੇ ਬੰਦਿਆਂ ਦੀਆਂ ਵੋਟਾਂ ਬਣਾਓ।
ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ, ਚੋਣਾਂ। ਤੁਹਾਡੇ ਕੋਲੇ ਦੱਸੋ ਤਾਂ ਸਹੀ, ਤੁਹਾਡਾ ਸ਼੍ਰੋਮਣੀ ਕਮੇਟੀ ਨਾਲ ਰੌਲਾ ਕੀ ਆ? ਤੁਸੀਂ ਦੱਸੋ ਵੀ ਗਲਤ ਕੀ ਹੋ ਰਿਹਾ, ਤੁਸੀਂ ਠੀਕ ਕੀ ਕਰੋਗੇ? ਕਰਨੈਲ ਸਿੰਘ ਪੰਜੋਲੀ ਨੇ ਵੀ ਇੱਕ ਦਿਨ ਕਿਹਾ Amritpal Singh ਦੀ ਅਗਵਾਈ 'ਚ ਪੰਥ ਇਕੱਠਾ ਹੋ ਜੂ। ਕਿਵੇਂ ਇਕੱਠਾ ਹੋ ਜੂ ਜੀ, ਮੈਨੂੰ ਇਹ ਦੱਸੋ। ਤੁਸੀਂ ਉਹਦੀ ਕਿਹੜੀ ਸਮਰੱਥਾ ਦੇਖ ਲਈ? ਅਕਾਲੀ ਸਿਆਸਤ ਆ ਜਿਹੜੀ, ਉਹ ਭਟਕਣਾ ਦੇ ਦੌਰ 'ਚ। ਮੈਂ ਹੈਰਾਨ ਆ ਵੀ ਕਿੰਨੇ ਵਕੀਲ ਬਣੇ ਫਿਰਦੇ ਨੇ, ਕਿੰਨੇ ਕਹਿੰਦੇ ਨੇ ਮਿਲ ਕੇ ਆਇਆ, ਹੁਣ ਉਹਨਾਂ ਦੇ ਬਿਹਾਫ ਤੇ ਗੱਲਾਂ ਕਰੀ ਜਾਂਦੇ ਨੇ। ਰਾਜਦੇਵ ਸਿੰਘ ਕਹਿੰਦਾ ਮੈਂ ਕਾਨੂੰਨੀ ਸਲਾਹਕਾਰ ਹਾਂ, ਮੈਂ ਕਾਨੂੰਨੀ ਤੌਰ ਤੇ ਜੇਲ੍ਹ 'ਚ ਜਾਂਦਾ। ਬਿਲਕੁਲ ਕਾਨੂੰਨੀ ਤੌਰ ਤੇ ਜਾਂਦੇ ਹੋ, ਇਦੋਂ ਬਿਨਾਂ ਤਾਂ ਜਾ ਹੀ ਨਹੀਂ ਸਕਦੇ ਤੁਸੀਂ। ਪਰ ਤੁਸੀਂ ਕਿਹੜੀ ਹੈਸੀਅਤ 'ਚ ਜਾਂਦੇ ਹੋ? ਰਾਜਦੇਵ ਸਿੰਘ ਨੇ ਜਿਹੜੀ ਬਹੁਤ ਇਤਰਾਜ਼ਯੋਗ ਕੀਤੀ, ਰਾਜਦੇਵ ਸਿੰਘ ਨੇ ਕੀਤੀ, ਰੋਡੇ ਸਾਹਿਬ ਦੀ ਗੱਲ ਕਰਦੇ ਕਰਦੇ ਉਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਹਿਤਾ। ਹੁਣ ਇਹ ਦੇਖੋ ਕਿੱਡੀ ਕਿੰਨੀ ਕੁ ਗੱਲ, ਮਤਲਬ ਇਹ ਤੁਹਾਡੀ ਬੇਅਕਲੀ, ਮੂਰਖਤਾ ਦੀ ਉਦਾਹਰਨ ਆ। ਖਾਲਸਾ ਪੰਥ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਗਿਆ। ਜਿੰਦਾ ਸੁੱਖਾ ਉਹ ਪੈਂਦੇ ਨਹੀਂ ਇਹ ਚੱਕਰ 'ਚ। ਉਹਨਾਂ ਦੇ ਪਰਿਵਾਰ ਕਹਿੰਦੇ ਵੀ ਸ਼ਹਾਦਤ ਦੇ ਮਾਣ ਐਡਾ ਸਾਨੂੰ, ਅਸੀਂ ਐਮਐਲਏ ਤੇ ਐਮਪੀ ਬਣ ਕੇ ਕੀ ਲੈਣਾ। Punjab ਆ ਜਿਹੜਾ ਨਾ ਜੀ, ਉਹ ਬਹੁਤ ਤੜਫਿਆ ਹੋਇਆ। ਖੇਤਰੀ ਪਾਰਟੀਆਂ ਨੂੰ ਸਮਝੌਤਾ ਕਰਨਾ ਪੈਂਦਾ, ਚਾਹੇ ਉਹ congress ਨਾਲ ਕਰਨ, ਚਾਹੇ ਭਾਜਪਾ ਨਾਲ ਕਰਨ।
ਬੀਤੇ ਦਿਨਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਰਾ ਦਾ ਭੋਗ ਸਮਾਗਮ ਹੁੰਦਾ ਹੈ। ਇਸ ਭੋਗ ਸਮਾਗਮ ਦੀ ਸਟੇਜ ਦੇ ਉੱਤੋਂ ਨਵਾਂ Akali Dal ਬੁਲਾਉਣ ਦਾ ਐਲਾਨ ਕੀਤਾ ਜਾਂਦਾ ਹੈ। ਇਹ ਐਲਾਨ ਐਮਪੀ ਸਰਬਜੀਤ ਸਿੰਘ ਖਾਲਸਾ ਵੱਲੋਂ ਹੁੰਦਾ ਹੈ। ਉਸ ਤੋਂ ਪਹਿਲਾਂ amritpal ਹੁਣਾਂ ਦੇ ਸਿਆਸੀ ਅਤੇ ਲਾਇਨ ਤੌਰ ਦੇ ਉੱਤੇ ਉਹਨਾਂ ਨੂੰ ਸਾਂਭ ਰਹੇ ਵਕੀਲ ਰਾਜਦੇਵ ਖਾਲਸਾ ਦਾ ਵੱਡਾ ਬਿਆਨ ਉਸ ਸਟੇਜ ਦੇ ਉੱਤੋਂ ਰਹਿੰਦਾ ਹੈ। ਇਸ ਨੂੰ ਲੈ ਕੇ ਚਰਚਾ ਕਰਾਂਗੇ ਕਿ ਆਖਰਕਾਰ ਇਹ ਨਵਾਂ Akali Dal ਜੇ ਬਣਦਾ ਹੈ, ਪੁਰਾਣੇ Akali Dal ਦਾ ਟੱਚ ਰਹੇਗਾ, ਬਹੁਤ ਕੁਝ ਰਹੇਗਾ ਇਸ ਦੇ ਵਿੱਚ। ਸਾਡੇ ਨਾਲ ਸਿਆਸੀ ਅਤੇ ਸਮਾਜਿਕ ਗਤੀਵਿਧੀਆਂ ਦੇ ਉੱਤੇ ਚਿੰਤਨ ਕਰਨ ਵਾਲੇ ਆਗੂ ਮਾਲਵਿੰਦਰ ਮਾਲੀ ਮੌਜੂਦ ਨੇ। ਮਾਲੀ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹੀ ਕਿ ਨਵਾਂ Akali Dal ਇੱਕ ਹੋਰ ਬਣਨ ਲੱਗਿਆ, ਬਹੁਤ Akali Dal ਬਣਦੇ ਨੇ, ਉੱਨੀ ਸੌ ਵੀਹ ਤੋਂ ਬਾਅਦ ਇੱਕ ਹੋਰ ਨਵਾਂ Akali Dal ਹੋਣ ਚ ਆਉਣ ਲੱਗਿਆ, ਕਹਿੰਦੇ ਦੋ ਮੈਂਬਰ ਪਾਰਲੀਮੈਂਟ ਮਿਲ ਕੇ ਨਵਾਂ Akali Dal ਬਣਾਉਣਗੇ।
ਦੇਖੋ, ਹਾਲੇ ਤਾਂ ਐਲਾਨ ਨੇ। ਪਹਿਲੀ ਗੱਲ ਤਾਂ ਇਹ ਆ ਵੀ ਇਹ ਭੋਗ ਸਮਾਗਮ ਸੀ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਭਰਾ ਸੀ, ਸ਼ਾਇਦ ਸਿਆਸੀ ਤੌਰ ਤੇ ਕੋਈ ਜ਼ਿਆਦਾ ਸਰਗਰਮ ਨਹੀਂ ਸੀ, ਉਹਨਾਂ ਦਾ ਨਾਂ ਘੱਟ ਸੁਣਿਆ।
ਇਹੋ ਜਿਹੇ ਸਮਾਗਮ ਦੀ ਕੋਈ ਸੀਮਾ ਰੱਖਣੀ ਚਾਹੀਦੀ ਹੁੰਦੀ ਆ, ਕਿਉਂਕਿ ਇਹੋ ਜਿਹੇ ਸਮਾਗਮਾਂ ਤੇ ਅੱਡ ਅੱਡ ਵਿਚਾਰਾਂ ਦੇ ਲੋਕ ਆਉਂਦੇ ਨੇ, ਈਵਨ ਵਿਰੋਧੀ ਵੀ ਆਉਂਦੇ ਨੇ, ਵੱਖਰੇ ਵੀ ਹੁੰਦੇ ਨੇ, ਕਿਉਂਕਿ ਸਾਡੇ ਤਾਂ ਇੱਕ ਗੱਲ ਆ ਨਾ, ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਇਹਨੂੰ ਸਿਆਸੀ ਸਟੇਜ ਲਈ ਨਹੀਂ ਵਰਤਿਆ ਜਾਣਾ ਚਾਹੀਦਾ ਸੀ, ਸਿਆਸੀ ਵਿਚਾਰਾਂ ਲਈ ਨਹੀਂ ਵਰਤਿਆ ਜਾਣਾ ਚਾਹੀਦਾ ਸੀ, ਪਹਿਲੀ ਗੱਲ। ਕਿਉਂਕਿ ਸ਼ਰਧਾਂਜਲੀ ਭੇਟ ਕਰਦੇ ਹੋਏ ਤੁਸੀਂ ਬਹੁਤ ਸਾਰੀਆਂ ਗੱਲਾਂ ਕਰ ਸਕਦੇ ਹੋ, ਸਮਾਜ ਦੀਆਂ, ਜੀਵਨ ਜਾਚ ਦੀਆਂ, ਪਰਿਵਾਰ ਦੀਆਂ ਵੀ ਗੱਲਾਂ ਕਰ ਸਕਦੇ ਹੋ, ਉਹਨਾਂ ਦੀ ਪੰਥ ਨੂੰ ਕੁਰਬਾਨੀ ਦੇਣ ਦੀ ਵੀ ਗੱਲ ਕਰ ਸਕਦੇ ਹੋ। ਪਰ ਜਿੰਨਾ ਕੁ ਮੈਂ ਉਸ ਸਮਾਗਮ ਬਾਰੇ ਸੁਣਿਆ, ਮਤਲਬ ਹਰ ਇੱਕ ਨੇ ਆਪੋ ਆਪ ਦਾ ਡਮਰੂ ਵਜਾਇਆ, ਜਿਹਨੂੰ ਆਪਾਂ ਕਹਿੰਦੇ ਸਿਆਸੀ ਡਮਰੂ ਵਜਾਇਆ। ਇਹ ਤੋਂ ਕੁਝ ਨਹੀਂ ਕਹਿ ਸਕਦੇ ਵੀ ਨਵਾਂ Akali Dal ਬਣੂ। ਨਵਾਂ Akali Dal ਕੋਈ ਕਹਿੰਦਾ ਬਾਗੀ ਬਣਾਉਣਗੇ, ਕੋਈ ਕਹਿੰਦਾ amritpal ਬਣਾਊ, ਕੋਈ ਕਹਿੰਦਾ ਸਰਬਜੀਤ ਬਣਾਊ। ਇਸ ਕਰਕੇ ਇੱਕ ਗੱਲ ਤਾਂ ਇਹ ਦਿਖਾਉਂਦੀ ਆ ਵੀ ਅਕਾਲੀ ਸਿਆਸਤ ਆ ਜਿਹੜੀ ਉਹ ਭਟਕਣਾ ਦੇ ਦੌਰ 'ਚ ਆ। ਜਿਹੜੇ ਹੈਗੇ ਨੇ ਅਕਾਲੀ, ਉਹਨਾਂ ਦੇ ਪੈਰਾਂ ਹੇਠ ਮਿੱਟੀ ਨਹੀਂ। ਜਿਹੜੇ ਉਖੜੇ ਹੋਏ ਨੇ ਆਲਰੇਡੀ ਪਹਿਲਾਂ ਲੋਕਾਂ ਵੱਲੋਂ ਰਿਜੈਕਟ ਕੀਤੇ ਹੋਏ, ਉਹਨਾਂ ਦਾ ਕੋਈ ਫੌ ਨਹੀਂ ਪੈ ਰਿਹਾ ਕਿਸੇ ਪਾਸੇ। ਹੁਣ ਸਰਬਜੀਤ ਸਿੰਘ ਖਾ Rajdev Singh Khalsa ਦੀ ਜੇ ਆਪਾਂ ਗੱਲ ਲਈਏ, ਉਹ ਕਹਿੰਦੇ ਨੇ ਵੀ ਪੰਥ ਨੂੰ ਨਵੀਂ ਸੇਧ ਦੀ ਲੋੜ ਆ, Akali Dal ਦੀ ਲੋੜ ਆ, ਸ਼੍ਰੋਮਣੀ ਕਮੇਟੀ ਨੂੰ ਉਹਨਾਂ ਦੇ ਸ਼ਬਦ ਨੇ ਵੀ ਮਸੰਦਾਂ ਦੇ ਕਬਜ਼ੇ ਤੋਂ ਛਡਾਉਣ ਦੀ ਲੋੜ ਆ। ਪਹਿਲੀ ਗੱਲ ਤੇ ਹੈ ਵੀ Rajdev Singh Khalsa ਦੀ ਆਪਦੀ ਸੋਚ ਕੀ ਆ? ਇੱਕੋ ਕਮਾਲ ਦੀ ਗੱਲ ਕਰਦੇ ਨੇ, ਚਾਲੀ ਸਾਲਾਂ ਬਾਅਦ ਕੀਤੀ ਆ ਉਹਨੇ। ਕਹਿੰਦੇ ਜਦੋਂ ਦਰਬਾਰ ਸਾਹਿਬ ਤੇ ਫੌਜੀ ਹਮਲਾ ਹੋਇਆ, ਉਦੋਂ ਮੈਂ ਸੰਤਾਂ ਦੇ ਕੋਲ ਸੀ। ਸੰਤਾਂ ਨੇ ਮੈਨੂੰ ਹੁਕਮ ਕੀਤਾ ਵੀ ਭਾਈ ਰਾਜਦੇਵ ਸਿੰਘ ਜੀ, ਤੁਸੀਂ ਨਿਕਲੋ ਫੌਜੀ ਘੇਰੇ ਚੋਂ, ਇਸ ਤੋਂ ਬਾਅਦ ਤੁਸੀਂ ਪੰਥ ਨੂੰ ਸਿਆਸੀ ਤੇ ਕਾਨੂੰਨੀ ਅਗਵਾਈ ਦੇਣੀ ਆ। ਮਤਲਬ ਅੱਜ ਤੱਕ ਇਹ ਗੱਲ ਕਿਉਂ ਨਹੀਂ ਸਾਹਮਣੇ ਆਈ ਜੀ? ਜੇ ਤੁਹਾਨੂੰ ਇਹ ਗੱਲ ਸੀ, ਫਿਰ ਤੁਸੀਂ ਕਦੇ ਕਿਸੇ ਦਲ ਚੋਂ, ਕਦੇ ਕਿਸੇ ਦਲ ਚ, ਕਿਸੇ ਦਲ ਚ ਕਿਉਂ ਜਾਂਦੇ ਹੋ? ਸਿੱਖੀ ਪੰਥ ਪ੍ਰਸਤੀ ਜਾਂ Punjab ਲਈ ਉਹਨਾਂ ਦੀ ਮਤਲਬ ਸੋਚ ਕਿੰਨੀ ਕੁ ਕਾਮਯਾਬ ਹੋ ਸਕਦੀ ਹੈ? ਪਹਿਲਾਂ ਤਾਂ ਐਮਪੀ ਬਣੇ ਸੀ, ਕੀ ਕੀ ਸੇਧ ਦੇਤੀ ਉਦੋਂ? ਕਿਤੇ ਕੋਈ ਬਿਆਨ ਦੇਤਾ ਹੋਵੇ ਲੋਕ ਸਭਾ ਦੇ ਵਿੱਚ, Punjab ਦੀ ਕੋਈ ਗੱਲ ਜਾਂ ਸਿੱਖਾਂ ਦੀ ਪੰਥ ਦੀ ਕੀਤੀ ਹੋਵੇ। ਦੂਜੀ ਗੱਲ, ਉਸ ਤੋਂ ਬਾਅਦ ਇਹ ਜਿਹੜੀ ਰਾਸ਼ਟਰੀ ਸਵੈਮ ਸੇਵਕ ਸੰਘ ਆ, ਉਹਨਾਂ ਦਾ ਇੱਕ ਵਿੰਗਾ ਸਿੱਖ ਰਾਸ਼ਟਰ ਰਾਸ਼ਟਰੀ ਸਿੱਖ ਸੰਗਤ, ਉਹ ਵੀ ਉਹ ਵੀ RSS ਨਾਂ ਉਹਦਾ ਵੱਜਦਾ। ਉਹਦਾ ਇਹਨਾਂ ਨੇ ਇੱਕ ਪ੍ਰੋਗਰਾਮ ਕੀਤਾ। ਉਹਨਾਂ ਦਾ ਪ੍ਰੋਗਰਾਮ ਕਰਕੇ ਇਹ ਮਾਲਵਾ ਜ਼ੋਨ ਦੇ ਪ੍ਰਧਾਨ ਬਣੇ। ਉਹਨਾਂ ਦੇ ਵਜੋਂ ਬੋਲਦੇ ਰਹੇ ਵੀ RSS ਆ ਜਿਹੜੀ, ਉਹ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਤੁਸੀਂ ਕਹਿੰਦੇ ਹੋ, ਉਹ ਸਿੱਖਾਂ ਦੀ ਵੱਖਰੀ ਹੋਂਦ ਵੀ ਮੰਨਦੇ ਨੇ, ਆਹ ਵੀ ਮੰਨਦੇ ਨੇ, ਇਹ ਤਾਂ ਬਣੇ ਹੋਏ ਸੀ। ਫਿਰ ਠੀਕ ਆ, ਵਕੀਲ ਵਧੀਆ ਹੋ ਸਕਦੇ ਆ। ਹੁਣ ਇਹ amritpal ਦੇ ਬੁਲਾਰੇ ਬਣੇ ਹੋਏ ਨੇ, ਕਹਿੰਦੇ ਤਾਂ ਇਹ ਆਏ ਨੇ। ਮੇ ਦੇਖੋ, ਜਿੰਨੀ ਮੈਨੂੰ ਅਕਲ ਆ, ਮੈਂ ਐਨਐਸਏ ਚ ਨਜ਼ਰਬੰਦ ਰਿਹਾ। ਐਨਐਸਏ ਚ ਤੁਸੀਂ ਕੋਈ ਵਕੀਲ ਹੀ ਨਹੀਂ ਕਰ ਸਕਦੇ, ਨੰਬਰ ਇੱਕ। ਨੰਬਰ ਦੋ, ਉਹਨਾਂ ਦੀ ਗ੍ਰਿਫਤਾਰੀ ਐਨਐਸਏ ਤੋਂ ਬਿਨਾਂ ਕਿਸੇ ਹੋਰ ਕੇਸ 'ਚ ਪਈ ਨਹੀਂ। ਜਦੋਂ ਕਿਸੇ ਹੋਰ ਕੇਸ 'ਚ ਗ੍ਰਿਫਤਾਰੀ ਨਹੀਂ ਪਈ, ਉਹਦਾ ਵੀ ਕੋਈ ਵਕੀਲ ਨਹੀਂ ਬਣ ਸਕਦਾ।
ਤੇ ਮੈਂ ਹੈਰਾਨ ਆ ਵੀ ਕਿੰਨੇ ਵਕੀਲ ਬਣੇ ਫਿਰਦੇ ਨੇ, ਕਿੰਨੇ ਕਹਿੰਦੇ ਨੇ ਮਿਲ ਕੇ ਆਇਆ, ਉਹਨਾਂ ਦੇ ਬਿਹਾਫ ਤੇ ਗੱਲਾਂ ਕਰੀ ਜਾਂਦੇ ਨੇ। ਰਾਜਦੇਵ ਸਿੰਘ ਕਹਿੰਦਾ ਮੈਂ ਕਾਨੂੰਨੀ ਸਲਾਹਕਾਰ ਹਾਂ, ਮੈਂ ਕਾਨੂੰਨੀ ਤੌਰ ਤੇ ਜੇਲ੍ਹ 'ਚ ਜਾਣਾ। ਬਿਲਕੁਲ ਕਾਨੂੰਨੀ ਤੌਰ ਤੇ ਜਾਂਦੇ ਹੋ, ਇਦੋਂ ਬਿਨਾਂ ਤਾਂ ਜਾ ਹੀ ਨਹੀਂ ਸਕਦੇ ਤੁਸੀਂ। ਪਰ ਤੁਸੀਂ ਕਿਹੜੀ ਹੈਸੀਅਤ 'ਚ ਜਾਂਦੇ ਹੋ? ਤੁਸੀਂ ਅੱਜ ਤੱਕ ਇਹ ਤਾਂ ਦੱਸਿਆ ਨਹੀਂ ਵੀ ਤੁਸੀਂ ਕੀ ਕਾਨੂੰਨੀ ਸਲਾਹ ਦਿੱਤੀ ਉਹਨਾਂ ਨੂੰ, ਐਨ ਐਸ ਏ ਦਾ ਆਧਾਰ ਕੀ ਬਣਾਇਆ ਹੋਇਆ ਉਹਨਾਂ ਨੇ, ਇਹ ਇਹਦੀ ਮਿਆਦ ਵੱਧ ਗਈ, ਦੂਜੀ ਵਾਰ ਕਿਉਂ ਵੱਧ ਗਈ? ਤੁਸੀਂ ਤਾਂ ਉਹਨਾਂ ਦੇ ਸਿਆਸੀ ਬੁਲਾਰੇ ਹੋ। ਜਦੋਂ ਤੁਸੀਂ ਜਾਂਦੇ ਹੋ, ਮਿਲ ਕੇ ਆਉਂਦੇ ਹੋ, ਸਿਆਸੀ ਤੌਰ ਤੇ ਇੱਕ ਨਵਾਂ ਐਲਾਨ ਕਰ ਦਿੰਦੇ ਹੋ, ਤੇ ਇਹ ਐਲਾਨ ਦੀ ਫਿਰ ਆਪ ਵਾਰ-ਵਾਰ ਬਦਲੀ ਜਾਂਦੇ ਹੋ। ਅੱਜ ਤੱਕ ਕਹਿੰਦੇ ਸੀ ਭਾਈ Amritpal Singh ਸਿੱਖਾਂ ਦਾ ਧਾਰਮਿਕ ਤੇ ਰਾਜਸੀ ਵਾਹਦ ਆਗੂ ਹੋਵੇਗਾ। ਰੋਡੇ ਦੀ ਸਟੇਜ ਤੇ ਜਾ ਕੇ ਕਹਤਾ ਜਸਵੀਰ ਸਿੰਘ ਰੋਡੇ ਆ ਜਿਹੜਾ, ਇਹ ਪੰਥ ਦਾ ਪ੍ਰਧਾਨ ਹੋਣਾ ਚਾਹੀਦਾ। ਇਹਦਾ ਮਤਲਬ ਜਿੱਥੇ ਜਾਂਦੇ ਹੋ ਤੁਸੀਂ ਉਹੀ ਜਿਹੀਆਂ ਗੱਲਾਂ ਕਰਨ ਲੱਗ ਜਾਂਦੇ ਹੋ। ਦੂਜੀ ਗੱਲ, ਸਰਬਜੀਤ ਸਿੰਘ ਖਾਲਸਾ, ਉਹਨੇ ਵੀ ਕਿਹਾ ਵੱਖਰੀ ਪਾਰਟੀ ਬਣਾਵਾਂਗੇ, ਜਦੋਂ ਉਹ ਆਉਣਗੇ ਉਦੋਂ ਅਸੀਂ ਦੋਨੇ ਮਿਲ ਕੇ। ਦੇਖੋ, ਆਉਣਾ ਤਾਂ ਉਹਨੂੰ ਬਹੁਤ ਪਹਿਲਾਂ ਚਾਹੀਦਾ ਸੀ, ਉਹ ਤੇ ਗਲਤ ਕੇਸ ਬਣਿਆ, ਮਤਲਬ ਐਡੀ ਦੂਰ ਕਾਲੇ ਪਾਣੀ ਵਰਗੀ ਜੇਲ੍ਹ 'ਚ ਭੇਜਿਆ। ਹੁਣ ਵੀ ਮੰਗ ਇਹ ਕਰਨੀ ਚਾਹੀਦੀ ਹੈ ਵੀ ਉਹਨੂੰ ਰਿਹਾ ਹੋਣਾ ਚਾਹੀਦਾ, ਪਾਰਲੀਮੈਂਟ ਦੇ ਵਿੱਚ ਉਹਨੂੰ ਹਿੱਸਾ ਲੈਣ ਦੀ ਆਗਿਆ ਚਾਹੀਦੀ ਹੈ, ਇੰਨੇ ਲੱਖਾਂ ਲੋਕਾਂ ਨੇ ਨੁਮਾਇੰਦਾ ਚੁਣਿਆ। ਹੁਣ ਕਿਉਂ ਨਹੀਂ ਬਣਾਉਂਦੇ ਫਿਰ? ਉਹ ਜਦੋਂ ਆਉਣਗੇ ਇਕੱਲੇ Amritpal ਨਾਲੇ ਸਲਾਹ ਕਰਨੀ ਆ, ਰਾਜਦੇਵ ਨਾਲ ਕਰ ਲਓ, ਜਿਹੜਾ ਕਹਿੰਦਾ ਮੈਂ ਸਾਰੀ ਸਲਾਹ ਉਹਦੇ ਨਾਲ ਕਰਦਾ। ਸਰਬਜੀਤ ਦਾ ਐਲਾਨ ਆ, ਮੇਰਾ ਖਾਲਿਸਤਾਨ ਨਾਲ ਕੋਈ ਤਲਕ ਨਹੀਂ, ਮੈਂ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹਦੇ ਨਾਲ ਮੈਨੂੰ ਮੁਕੱਦਮੇ ਦਾ ਮੇਰੇ ਨਾਲ ਉਹਨਾਂ ਨੂੰ ਸਾਹਮਣਾ ਕਰਨਾ ਪਵੇ। ਹੁਣ ਅਗਲੀ ਗੱਲ ਰਾਜਦੇਵ ਸਿੰਘ ਨੇ ਜਿਹੜੀ ਬਹੁਤ ਇਤਰਾਜ਼ਯੋਗ ਕੀਤੀ, ਰਾਜਦੇਵ ਸਿੰਘ ਨੇ ਕੀਤੀ, ਰੋਡੇ ਸਾਹਿਬ ਦੀ ਗੱਲ ਕਰਦੇ ਕਰਦੇ ਉਹਨਾਂ ਨੂੰ ਸ਼ਹੀਦਾਂ ਦਾ ਸਰਤਾਜ ਕਹਿਤਾ। ਹੁਣ ਇਹ ਦੇਖੋ ਕਿੱਡੀ ਕਿੰਨੀ ਕੁ ਗੱਲ, ਮਤਲਬ ਇਹ ਤੁਹਾਡੀ ਬੇਅਕਲੀ, ਮੂਰਖਤਾ ਦੀ ਉਦਾਹਰਨ ਆ। ਖਾਲਸਾ ਪੰਥ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦਾਂ ਦੇ ਸਰਤਾਜ ਕਿਹਾ ਗਿਆ। ਤੁਸੀਂ ਇੱਕ ਜਿੰਦਾ ਬੰਦੇ ਨੂੰ ਫਿਰ ਤੋਂ ਕਹਿਣਾ ਪੁਰਾਣਾ ਮਾਲ ਨਵੇਂ ਡੱਬਿਆਂ 'ਚ ਆ, ਉਹ ਪ੍ਰਵਾਨ ਨਹੀਂ ਕਰਾਂਗੇ। ਤੇ ਭਾਈ ਜਸਵੀਰ ਸਿੰਘ ਕੀ ਆ? ਭਾਈ ਜਸਵੀਰ ਸਿੰਘ ਤਾਂ ਅਕਾਲ ਤਖਤ ਦਾ ਜਥੇਦਾਰ ਵੀ ਰਿਹਾ, ਸੰਯੁਕਤ Akali Dal ਵੀ ਬਣਾਇਆ। ਉਦੋਂ ਆ ਕੇ ਇਹਨਾਂ ਨੇ ਪੂਰਨ ਆਜ਼ਾਦੀ ਦਾ ਨਾਅਰਾ ਲਾਇਆ ਸੀ ਨਾ ਖਾਲਿਸਤਾਨ ਦੇ ਨਾਅਰੇ ਦੀ ਥਾਂ ਮੁਕਾਬਲਤਨ, ਫਿਰ ਲੋਕਾਂ ਨੇ ਮੁੜ ਕੇ ਰਿਜੈਕਟ ਵੀ ਕੀਤਾ, ਰੱਦ ਵੀ ਕੀਤਾ ਹੋਇਆ। ਹੁਣ ਵੀ ਕਿੰਨੀ ਵਾਰ ਇਹਨਾਂ ਨੇ ਦਲ ਬਣਾਇਆ, ਕਿੰਨੀ ਵਾਰ ਕੁਛ ਕੀਤਾ। ਕਦੇ ਬਾਦਲ ਸਰਕਾਰ ਦੇ ਵਿੱਚ ਵੀ ਹੱਥ ਪੈਂਦਾ ਰਿਹਾ, ਜਦੋਂ ਬਠਿੰਡੇ ਵਾਲੇ ਭਾਈ ਗੁਰਦੀਪ ਸਿੰਘ ਨੂੰ ਹੈਲਥ ਸਿਸਟਮ ਕਾਰਪੋਰੇਸ਼ਨ ਆ ਜਿਹੜੀ, ਉਹਦਾ ਵਾਈਸ ਚੇਅਰ ਬਣਾਤਾ ਸੀ। ਸੋ ਇਸ ਕਰਕੇ ਇਹ ਭਟਕਦੀਆਂ ਹੋਈਆਂ ਰੂਹਾਂ ਨੇ। ਜਿਹੜਾ ਇੱਕ ਇਹ ਸਵਾਲ ਆ ਨਾ ਵੀ ਪਰਿਵਾਰ, Akali Dal ਹੋਰ ਤਰ੍ਹਾਂ ਪਰਿਵਾਰਾਂ 'ਚ ਫਸਿਆ ਹੋਇਆ ਤੇ ਉਹਦਾ ਹੱਲ ਕੀ ਹੋ ਗਿਆ? ਇਹ ਜਿਹੜਾ ਸ਼ਹੀਦਾਂ ਦੇ ਪਰਿਵਾਰ ਦਾ ਨਾਅਰਾ ਨਾ ਜੀ, ਇਹ 'ਚ ਤਾਂ ਸਿੱਖੀ ਦਾ ਕੋਈ ਉਹ ਹੈ ਹੀ ਨਹੀਂ। ਥਾਂ ਗੁਰੂਆਂ ਦੇ ਆਪਦੇ ਪਰਿਵਾਰਾਂ ਨੂੰ ਨਹੀਂ ਅੱਗੇ ਗਾਹਾਂ ਮਿਲੀਆਂ, ਜੇ ਮਿਲੀਆਂ ਤਾਂ ਉਹਨਾਂ ਨੇ ਵੱਡੇ ਕੁਰਬਾਨੀਆਂ ਸਿਰਜੀਆਂ ਨੇ, ਮਤਲਬ ਇਤਿਹਾਸ ਸਿਰਜਿਆ, ਸਰਬੰਸ ਵਾਰਿਆ। ਸੋ ਇਹੀ ਦੀ ਹਾਲਤ ਸਾਰੀਆਂ ਉਹਨਾਂ ਦੀ ਸੁਣੋ। ਫਿਰ ਬੂਟਾ ਸਿੰਘ ਰਣਸੀਂਹ ਬੋਲਦਾ ਵੀ ਬੜੇ Akali Dal ਬਣਾ ਲਏ ਅਸੀਂ, ਬੜਾ ਕਰਕੇ ਦੇਖ ਲਿਆ, ਉਦੋਂ ਆਹ ਹੋ ਗਿਆ। ਇਹਦਾ ਮਤਲਬ ਖਾਲਸਾ ਪੰਥ ਅੰਦਰ, ਸਿੱਖਾਂ ਅੰਦਰ ਸੰਵਾਦ ਕੋਈ ਨਹੀਂ ਚੱਲ ਰਿਹਾ। ਜਾਂ ਤਾਂ ਦਾਅਵੇਦਾਰੀ ਚੱਲ ਰਹੀ ਹੈ, ਜਾਂ ਮਜਮੇਬਾਜ਼ੀ ਚੱਲ ਰਹੀ ਹੈ, ਜਾਂ ਇੱਕ ਦੂਜੇ ਦੀ ਨਿੰਦਾ ਚੱਲ ਰਹੀ ਹੈ। ਮੁੱਦਿਆਂ ਦੀ ਸਿਆਸਤ ਆ ਜਿਹੜੀ, ਮੁਲਕ ਦੀ ਸਿਆਸਤ ਕਿੱਧਰ ਨੂੰ ਜਾ ਰਹੀ ਆ, ਪੰਥਕ ਏਕਤਾ ਦੀ ਕਿੱਡੀ ਵੱਡੀ ਲੋੜ ਆ। ਦੇਖੋ ਜੋ ਹਾਲ ਘੱਟ ਗਿਣਤੀਆਂ ਦਾ ਹੋ ਰਿਹਾ ਮੁਲਕ 'ਚ, ਮੁਸਲਮਾਨਾਂ ਦਾ, ਸਿੱਖ ਵੀ ਨਿਸ਼ਾਨੇ ਤੇ ਨੇ। ਜੰਮੂ ਕਸ਼ਮੀਰ ਦਾ ਤੁਸੀਂ ਹਾਲ ਦੇਖ ਲਓ ਕੀ ਬਣਾਇਆ ਹੋਇਆ। ਲੋੜ ਤੇ ਇਸ ਗੱਲ ਦੀ ਹੈ ਵੀ ਜਿਹੜੀ ਧਾਰਮਿਕ ਘੱਟ ਗਿਣਤੀਆਂ ਨੇ ਉਹਨਾਂ ਦੀ ਪਹਿਚਾਣ ਦੀ, ਉਹਨਾਂ ਤੇ ਜਿਹੜੇ ਹਮਲੇ ਹੋ ਰਹੇ ਨੇ ਉਹਦੀ ਰਾਖੀ ਕਿਵੇਂ ਕੀਤੀ ਜਾਵੇ, ਫਿਰ ਇਹ ਇੱਕ ਮੁੱਠ ਕਿਵੇਂ ਹੋਣ। ਜਾਣੀ ਪੰਥਕ ਏਕਤਾ ਦੀ ਲੋੜ ਆ। ਇਕੱਲੇ ਬਾਦਲ ਦਲ ਦੀ ਏਕਤਾ ਕਰਾ ਲਓਗੇ ਕੀ ਹੋਗੇ? ਜਦੋਂ ਇਹ ਸਾਰੇ ਇਕੱਠੇ ਸੀ ਉਹਦੀ ਮਾਂਜੇ ਹੋਏ ਨੇ ਸਾਰੇ, ਜੇ ਹੁਣ ਮੁੜ ਕੇ ਇਕੱਠੇ ਹੋ ਜਾਣਗੇ ਜੀ ਕੀ ਕਰ ਦੇਣਗੇ ਇਹ? ਜਦੋਂ ਤੱਕ ਤੁਸੀਂ ਲਾਈਨ ਨਹੀਂ ਬਦਲਦੇ, ਕਿਉਂਕਿ ਜਿਹੜੀ ਲਾਈਨ ਤੇ ਤੁਸੀਂ Akali Dal ਨੂੰ ਤੋਰਿਆ ਇਹ ਉਹਦੇ ਸਿੱਟੇ ਨੇ। ਬਿਨਾਂ ਸ਼ਰਤ ਹਮਾਇਤ ਤੋਂ ਲੈ ਕੇ ਕਾਸ਼ੀ ਰਾਮ ਨਾਲ ਸੰਬੰਧ ਤੋੜਨੇ, ਬਿਨਾਂ ਸ਼ਰਤ ਹਮਾਇਤ ਦੇਣੀ, ਫਿਰ ਸਾਰੇ ਕਾਲੇ ਕਾਨੂੰਨਾਂ ਦੀ ਹਮਾਇਤ ਕਰਨੀ। ਮਤਲਬ ਮੋਦੀ ਸਰਕਾਰ ਨੇ ਜਿੰਨਾ ਤਾਕਤਾਂ ਦਾ ਕੇਂਦਰੀਕਰਨ ਕੀਤਾ, ਘੱਟ ਗਿਣਤੀ ਦੇ ਖਿਲਾਫ ਕਾਨੂੰਨ ਬਣਾਏ ਨੇ, ਜੰਮੂ ਕਸ਼ਮੀਰ ਤੋੜਿਆ, ਉਹਦੇ ਬਾਰੇ ਸਾਰੇ ਹਮਾਇਤ ਕਰਦੇ ਰਹੇ ਹੁਣ ਤੱਕ। ਇਹ Punjab ਦੇ ਵਿੱਚ ਜਿਵੇਂ ਬੇਦਾਵਾ ਦਿੱਤਾ ਲੋਕਾਂ ਦੇ ਮੁੱਦਿਆਂ ਨੂੰ, ਇੱਕ ਨਾਰਾ ਦੇਤਾ ਫਿਰਕੂ ਭਾਈਚਾਰਾ ਤੇ ਅਮਨ ਸ਼ਾਂਤੀ। ਇਹ ਤਾਂ Akali Dal ਦਾ ਹਮੇਸ਼ਾ, Akali Dal ਦਾ ਬੁਨਿਆਦੀ ਅਸੂਲ ਆ ਸਰਬੱਤ ਦਾ ਭਲਾ। ਇਹ ਨਾਰਾ ਦੇ ਕੇ ਪੰਥ ਤੇ Punjab ਵੱਲ ਪਿੱਠ ਕਰ ਲਈ। ਇੱਕ ਖਾਲਿਸਤਾਨ ਦਾ ਨਾਰਾ ਲਾਉਣ ਲੱਗ ਗਏ, ਭੁੜਕ ਕੇ ਦੂਜੇ ਪਾਸੇ, ਦੂਜੇ ਕਹਿੰਦੇ ਸਰਕਾਰਾਂ ਬਣਾਓ ਚਲਾਓ ਤੇ ਪੈਸੇ ਇਕੱਠੇ ਕਰੋ। ਸੋ ਇਹ ਨਿੱਜ ਪ੍ਰਸਤੀ, ਪਰਿਵਾਰ ਪ੍ਰਸਤੀ, ਵਪਾਰ ਪ੍ਰਸਤੀ ਹੈ ਜਿਹੜੀ, ਇਹ ਚ ਪੰਥ ਦੀ ਕੋਈ ਪੰਥ ਦੀ ਥਾਂ ਨਹੀਂ ਪੰਥ 'ਚ ਇਹਨਾਂ ਗੱਲਾਂ ਦੀ।
ਸਰਬਜੀਤ ਸਿੰਘ ਹੁਣ ਸਟੇਜ ਦੇ ਉੱਤੇ ਇਹ ਵੀ ਕਿਹਾ, ਕਹਿੰਦੇ ਕਿ ਪੁਰਾਣੇ ਅਕਾਲੀ ਜਿਹੜੇ ਨੇ ਉਹ ਮੇਰੇ ਸੰਪਰਕ 'ਚ ਨੇ, ਕਹਿੰਦੇ ਬਹੁਤ ਦੇ ਫੋਨ ਆਉਂਦੇ ਨੇ ਕਿ Akali Dal ਬਣਾਓ, ਅਸੀਂ ਤੁਹਾਡੇ ਪਿੱਛੇ ਲੱਗ ਕੇ ਤੁਰਾਂਗੇ। ਪੁਰਾਣੇ ਹੋ ਸਕਦਾ ਕਿ ਬਾਗੀਆਂ ਦੀ ਜ਼ਿਕਰ ਹੋ ਰਿਹਾ ਵੀ ਜਿਹੜੇ ਬਾਗੀ ਤੁਰੇ ਫਿਰਦੇ ਨੇ, ਕਿਉਂਕਿ ਇਹ ਵੀ ਇਕੱਠੇ ਮਸਤੂਆਣਾ ਸਾਹਿਬ ਦੇ ਇੱਕ ਪ੍ਰੋਗਰਾਮ ਦੇ ਵਿੱਚ ਇਕੱਠੇ ਵੀ ਨਜ਼ਰ ਆਏ ਨੇ, ਢੀਂਡਸਾ ਪਰਿਵਾਰ ਉੱਥੇ ਨਜ਼ਰ ਆਇਆ ਤੇ ਸਰਬਜੀਤ ਸਿੰਘ ਖਾਲਸਾ ਉੱਥੇ ਨਜ਼ਰ ਆਏ, amritpal ਦੇ ਫਾਦਰ ਸਾਹਿਬ ਨਜ਼ਰ ਆਏ। ਲੱਗਦਾ ਕਿ ਜੇ ਉਹ ਅਕਾਲੀਆਂ ਦੇ ਨਾਲ ਰਲ ਕੇ Akali Dal ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ?
ਨਹੀਂ, ਕੋਈ ਨਵਾਂ ਬਣਾ ਲਓ ਜੀ, ਕੋਈ ਗੱਲ ਹੀ ਨਹੀਂ ਬਣੀ। ਜਦੋਂ ਜਦੋਂ ਤੱਕ ਤੁਸੀਂ ਮਾਰਗ ਸੇਧ ਨਹੀਂ ਤੈਅ ਕਰਦੇ, ਜੇ ਮੈਂ ਕਹਿਣਾ ਹੋਵੇ ਜਦੋਂ ਤੱਕ ਤੁਸੀਂ ਫੈਡਰਲਿਜ਼ਮ ਦਾ ਝੰਡਾ ਬੁਲੰਦ ਨਹੀਂ ਕਰਦੇ, ਫੈਡਰਲ ਸਿਆਸਤ ਦੀ ਗੱਲ ਨਹੀਂ ਕਰਦੇ, ਜਦੋਂ ਤੱਕ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਭਾਵਨਾ ਅਨੁਸਾਰ ਸਿਆਸਤ ਨਹੀਂ ਸਾਹਮਣੇ ਲੈ ਕੇ ਆਉਂਦੇ, ਚੋਣ ਜਿਹੜਾ ਮੈਦਾਨ ਆ ਜਾਂ ਜਿਹੜਾ ਮਤਲਬ ਚੋਣਾਂ ਦਾ ਜਿਹੜਾ ਇਹਦੇ ਵਿੱਚ ਦਖਲ ਦੇਣਾ, ਦਖਲ ਤਾਂ ਤਾਂ ਹੀ ਹੋਊ ਜੇ ਤੁਹਾਡੇ ਕੋਲੇ ਏਜੰਡਾ ਹੋਊ। ਏਜੰਡਾ ਹੋਊਗਾ ਉਹਦੇ ਵਿੱਚ ਮੁੱਦੇ ਹੋਣਗੇ। ਮਤਲਬ ਹੁਣ ਅਕਾਲੀਆਂ ਨੇ ਤਾਂ Punjab ਤੇ ਪੰਥ ਦੇ ਮੁੱਦਿਆਂ ਨੂੰ ਬੇਦਾਵਾ ਦਿੱਤਾ ਹੋਇਆ ਨਾ ਜੀ, ਉਹਦਾ ਗੁੱਸਾ ਹੀ ਆ ਜਿਹਦੇ ਹੁਣ ਇਹ ਦੋਹਾਂ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਇਹਨਾਂ ਦੀ ਜਿੱਤ ਕਿਉਂ ਹੋ ਗਈ, ਕਿਉਂਕਿ ਜਿਹੜੇ ਇਹਨਾਂ ਦੇ ਹਮਾਇਤੀ ਨੇ ਉਹਨਾਂ ਨੂੰ ਹੁਣ ਆਇਆ ਵੀ ਇਹਨਾਂ ਦੇ ਮੋਢਿਆਂ ਤੇ ਰੱਖ ਕੇ ਬਾਕੀ ਦਲਾਂ ਨੂੰ ਮਾਂਜ ਦਈਏ, ਜਾਂ ਬਾਕੀ ਕਿਸੇ ਹੋਰ ਨੂੰ ਇਹ ਲੱਗ ਸਕਦਾ ਵੀ ਇਹਨਾਂ ਦੀ ਪੂੰਛ ਫੜ ਕੇ ਅਸੀਂ ਤਰ ਜਾਂਗੇ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਓ, ਚੋਣਾਂ ਤੁਹਾਡੇ ਕੋਲੇ ਦੱਸੋ ਤਾਂ ਸਹੀ ਤੁਹਾਡਾ ਸ਼੍ਰੋਮਣੀ ਕਮੇਟੀ ਨਾਲ ਰੌਲਾ ਕੀ ਆ?
ਤੁਸੀਂ ਦੱਸੋ ਵੀ ਗਲਤ ਕੀ ਹੋ ਰਿਹਾ, ਤੁਸੀਂ ਠੀਕ ਕੀ ਕਰੋਗੇ? ਜੇ ਬਾਦਲ ਵਾਲਿਆਂ ਵਾਂਗੂ ਤੁਸੀਂ ਇਹੀ ਕਰਨਾ, ਪਹਿਲਾਂ ਸ਼੍ਰੋਮਣੀ ਕਮੇਟੀ ਤੇ ਕਬਜ਼ਾ ਕਰੋ, ਫਿਰ ਐਮਐਲਏ ਜਿੱਤੋ ਤੇ ਫਿਰ ਸਰਕਾਰ ਬਣਾਓ, ਇਹ ਤਾਂ ਉਸੇ ਰਾਹ ਦੇ ਰਾਹੀ ਬਣ ਗਏ ਫਿਰ ਤੁਸੀਂ, ਇਹ 'ਚ ਪੰਥ ਨੂੰ ਕੀ ਮਿਲੂ? ਸੋ ਇਹ ਇਸ ਕਰਕੇ ਗੰਭੀਰ ਸੰਵਾਦ ਦੀ ਲੋੜ ਆ। ਸਾਰੇ ਉੱਥੇ ਇੱਕ ਦੂਜੇ ਦੇ ਵਿਰੋਧ ਦੇ ਵਿੱਚ ਬੋਲੇ ਨੇ, ਸਾਰਿਆਂ ਨੇ ਵੱਡੇ ਦਾਅਵੇ ਕੀਤੇ ਨੇ, ਕੋਈ ਮੈਨੂੰ ਨਹੀਂ ਲੱਗਦਾ ਇਹ 'ਚੋਂ ਕੁਛ ਨਿਕਲਣ ਪਾਉਣ ਨੂੰ। ਜਿਹੜਾ ਇੱਕ ਕੁਛ ਹੈਗੀ ਇਹ ਗੱਲ ਵੀ, ਜਿਵੇਂ ਕਰਨੈਲ ਸਿੰਘ ਪੰਜੋਲੀ ਨੇ ਵੀ ਇੱਕ ਦਿਨ ਕਿਹਾ Amritpal Singh ਦੀ ਅਗਵਾਈ 'ਚ ਪੰਥ ਇਕੱਠਾ ਹੋ ਜੂ। ਕਿਵੇਂ ਇਕੱਠਾ ਹੋ ਜੂ ਜੀ, ਮੈਨੂੰ ਇਹ ਦੱਸੋ। ਤੁਸੀਂ ਉਹਦੀ ਕਿਹੜੀ ਸਮਰੱਥਾ ਦੇਖ ਲਈ? ਜਥੇਬੰਦ ਕਰਨ ਦੀ, ਅੱਗੇ ਵਧਣ ਦੀ ਕਿਹੜੀ ਸਮਰੱਥਾ? ਕੰਧ ਨਾਲ ਟੱਕਰ ਮਾਰੀ ਤੇ ਉਹ ਬੈਠਾ ਜੇਲ੍ਹ 'ਚ। ਮਤਲਬ ਠੀਕ ਆ, ਉਹ ਤੇ ਜੋ ਕੇਸ ਬਣਦੇ ਸੀ ਬਣਾਉਂਦੇ, ਉਹ ਭੁਗਤ ਲੈਂਦਾ ਇੱਥੇ। ਫਿਰ ਜੋ ਉਹ ਹੁਣ ਕਹਿ ਰਿਹਾ, ਹੁਣ ਇਕੱਲਾ ਇਹ ਨਹੀਂ, ਹੁਣ ਹਾਈ ਕੋਰਟ 'ਚ ਉਹਨੇ ਪਟੀਸ਼ਨ ਪਾਈ ਆ, ਆਪ ਵੀ ਪਾਈ ਆ ਇੱਕ ਇੱਕ ਉਹਦੇ ਵਿਰੋਧ 'ਚ ਵੀ ਪੈ ਗਈ ਨਾਲ ਦੀ ਨਾਲ, ਵੀ ਦੇਖੋ ਜੀ ਇਹਨੇ ਧਾਰਮਿਕ ਸਥਾਨਾਂ ਦੀ ਵਰਤੋਂ ਕੀਤੀ ਆ, ਪੈਸੇ ਦਾ ਹਿਸਾਬ ਕਿਤਾਬ ਨਹੀਂ। ਇਹ ਸਾਰਾ ਭਚੜਾਊ ਕੰਮ ਆ। ਇਲੈਕਸ਼ਨ ਕਮਿਸ਼ਨ ਆ ਜਿਹੜਾ, ਇਹ ਉਹਦੇ ਕੋਲੇ ਸ਼ਿਕਾਇਤ ਹੋਵੇ ਪਹਿਲਾਂ, ਉਹ ਕੋਈ ਫੈਸਲਾ ਕਰੇ, ਜੇ ਉਹ ਫੈਸਲਾ ਸਹੀ ਨਹੀਂ ਕਰਦਾ ਫਿਰ ਤੁਸੀਂ ਕੋਰਟ 'ਚ ਜਾਓ। ਸਿੱਧਮ ਸਿੱਧਾ ਤੁਸੀਂ ਮਤਲਬ ਉਹ ਉਹ ਹੁਣ ਕਹਿੰਦਾ ਮੈਨੂੰ ਰਿਹਾ ਕਰੋ, ਕਿਹੜੇ ਨੁਕਤੇ ਤੇ ਕਹਿੰਦਾ ਮੈਂ ਹੁਣ ਸਹੁੰ ਤੋਂ ਚੁੱਕ ਲਈ ਸੰਵਿਧਾਨ ਦੀ, ਮੇਰੇ ਤੇ ਇੰਨੇ ਠੀਕ ਆ, ਤੁਕ ਕੋਈ ਨਹੀਂ ਬਣਦੀ ਐਨ ਐਸ ਏ, ਸਹੁੰ ਚੁੱਕਣ ਤੋਂ ਬਿਨਾਂ ਵੀ ਨਹੀਂ ਤੁਕ ਬਣਦੀ ਸੀ। ਹੁਣ ਜਦੋਂ ਉਹਨੇ ਲਿਖਤੀ ਤੌਰ ਤੇ ਸੰਵਿਧਾਨ ਨੂੰ ਮੰਨਣ ਦੀ ਗੱਲ ਕਹਿਤੀ, ਚਾਹੇ ਉਹਨੇ ਝੂਠੀ ਕਹੀ ਆ, ਸੱਚੀ ਕਹੀ ਆ, ਬਾਹਰ ਆ ਕੇ ਕੀ ਕਰੂ, ਕਿਹੜੀ ਸਿਆਸਤ ਲਿਆਊ, ਉਹ ਵੱਖਰੀ ਗੱਲ ਆ। ਐਨ ਐਸ ਏ ਤੋਂ ਤਾਂ ਹਟਾਈ ਜਾਣਾ ਚਾਹੀਦਾ। ਸੋ ਇਹ ਸਾਰੀ ਨਾ ਭਚੜਾਊ ਸਿਆਸਤ ਚੱਲ ਰਹੀ ਆ। ਜਿਵੇਂ ਮੈਨੂੰ ਜਿਵੇਂ ਹੁਣ ਬਾਗੀ ਅਕਾਲੀ ਆ, ਉਹਨਾਂ ਨੇ ਚਾਰ ਨੁਕਤੇ ਦਿੱਤੇ ਆ ਅਕਾਲ ਤਖਤ ਸਾਹਿਬ ਨੂੰ। ਮੈਂ ਤਾਂ ਕਹਿੰਦਾ ਪਹਿਲੀ ਝੱਟ 'ਚ ਸੁਖਬੀਰ ਕਹਦੇ ਹਾਂ ਜੀ ਇਹ ਗਲਤੀਆਂ ਹੋਈਆਂ ਨੇ, ਮਾਫ ਕਰੋ, ਕੀ ਹੋ ਜੂ ਇਹਦੇ ਨਾਲ? ਕੱਖ ਨਹੀਂ ਹੁੰਦਾ ਨਾ ਉਹ ਉਹਨਾਂ ਨੂੰ ਕੁਝ ਬਣੇ। ਸੋ ਇਹ ਇਸ ਕਰਕੇ ਜਦੋਂ ਤੱਕ ਤੁਸੀਂ ਮੁੱਦੇ ਨਹੀਂ ਪਛਾਣਦੇ ਨਾ, ਨਵੀਂ ਸਿਆਸਤ ਦੇ ਨੈਣ ਨਕਸ਼ ਨਹੀਂ ਘੜਦੇ, ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਜਿਹੜੀ ਸੋਚ ਆ ਉਹਨੂੰ ਛੱਡ ਕੇ ਪੰਥ ਵਸੇ ਮੈਂ ਉੱਜੜਾ ਮਨ ਚੌਕ ਮੇਰਾ। ਮੈਂ ਤਾਂ ਅਕਾਲੀਆਂ ਦਾ ਹੁਣੇ ਦੇਖ ਲਿਆ, ਇਹ ਤਾਂ ਪੰਥਕ ਮੁਹਾਵਰੇ ਭੁੱਲ ਗਏ, ਗੱਲ ਹੀ ਭੁੱਲ ਗਏ, ਤੀਹ ਸਾਲਾਂ 'ਚ ਕੀਤੀ ਨਹੀਂ ਨਾ ਉਹ ਗੱਲਾਂ ਸਾਰੀਆਂ। ਸੋ ਇਸ ਕਰਕੇ ਪੰਥ ਤੇ Punjab ਕੋਈ ਵੱਖਰੀ ਗੱਲ ਨਹੀਂ ਹੈ। ਜਦੋਂ ਤੁਸੀਂ ਸਿੱਖ ਕੌਮ ਦੀ ਗੱਲ ਕਰਦੇ ਹੋ, ਪੰਜਾਬੀ ਕੌਮ ਦੀ ਗੱਲ ਕਰਦੇ ਹੋ, ਪੰਥ ਦੀ ਗੱਲ ਕਰਦੇ ਹੋ, Punjab ਦੀ ਗੱਲ ਕਰਦੇ ਹੋ, ਇੱਕ ਦੂਜੇ ਤੋਂ ਬਿਨਾਂ ਇਹ ਅਧੂਰੇ ਨੇ। ਪੰਥ ਆ ਜਿਹੜਾ ਉਹ Punjab ਦੀ ਅਗਵਾਈ ਕਰਦਾ ਰਿਹਾ ਇਤਿਹਾਸਕ ਤੌਰ ਤੇ, ਕਿਉਂਕਿ ਜਦੋਂ ਵੀ ਕੋਈ ਖਿੱਤਾ ਹੋਵੇ, ਜਦੋਂ ਉਹ ਹੱਕਾਂ ਲਈ ਲੜਦਾ, ਸਾਰੇ ਤਬਕੇ ਇਕਸਾਰ ਕਿਤੇ ਨਹੀਂ ਲੜਦੇ ਹੁੰਦੇ। ਧੁਰਾ ਬਣਦੀ ਹੈ ਇੱਕ ਧਿਰ, ਜਾਂ ਕੋਈ ਧਿਰ ਕਹਿ ਲਓ, ਖਿੱਤਾ ਕਹਿ ਲਓ, ਜਮਾਤ ਕਹਿ ਲਓ, ਭਾਈਚਾਰਾ ਕਹਿ ਲਓ, ਪੰਥ ਧੁਰਾ Punjab ਦਾ ਲੜਨ ਦੇ ਖਾਤਰ। ਤੇ ਪੰਥ ਲਈ ਨਾ ਕੋਈ ਵੈਰੀ ਨਹੀਂ ਬੇਗਾਨਾ, ਹਿੰਦੂਆਂ ਨਾਲ ਕੋਈ ਰੌਲਾ ਨਹੀਂ। ਇੰਨਾ ਕੁਝ Punjab ਚ ਲੰਘ ਗਿਆ, ਹਿੰਦੂ ਸਿੱਖਾਂ ਦਾ ਟਕਰਾਅ ਕਿਤੇ ਨਹੀਂ ਹੋਇਆ, ਤੁਸੀਂ ਦੇਖ ਲਓ। ਘਟਨਾਵਾਂ ਹੋਈਆਂ ਨੇ, ਉਹਦਾ ਅਸਰ ਹੋਇਆ, ਸਿਆਸੀ ਮੁੱਦਿਆਂ ਕਰਕੇ ਵਖਰੇਵਾਂ ਪਿਆ। ਸੋ ਇਹ ਵੀ ਦਿਖਾਉਂਦੀ ਆ ਵੀ ਬਾਦਲ ਕਿਆਂ ਸਮੇਤ ਜਾਂ ਉਦੋਂ ਅੱਡ ਹੋ ਕੇ ਕਿਸੇ ਕੋਲੇ ਪੰਥ ਤੇ Punjab ਲਈ ਤੇ ਮੁਲਕ ਦੇ ਭਲੇ ਲਈ ਮਾਰਗ ਸੇਧ ਨਹੀਂ। ਮੁਲਕ ਦੇ ਭਲੇ ਲਈ ਮੈਂ ਕਿਉਂ ਕਹਿਣਾ? ਕਿਉਂਕਿ ਜਿਹੜੇ ਪਿਛਲੇ ਸਮੇਂ 'ਚ ਕਾਨੂੰਨ ਬਣਾਏ ਨੇ, ਸਾਰਾ ਤਾਕਤਾਂ ਦਾ ਕੇਂਦਰੀਕਰਨ ਕੀਤਾ, ਉਹ 'ਚ ਸਾਰਾ ਮੁਲਕ ਵੀ ਜਕੜਿਆ ਗਿਆ ਨਾ ਜੀ। ਜੇ ਆਪਾਂ ਕਹਿੰਦੇ ਫੁੱਲਾਂ ਦਾ ਗੁਲਦਸਤਾ, ਇੱਕ ਇਕੱਲਾ ਫੁੱਲ ਤਾਂ ਹੋ ਨਹੀਂ ਸਕਦਾ ਨਾ ਜੀ, ਕਿੰਨੇ ਫੁੱਲ ਨੇ, ਸਾਰਿਆਂ ਦੀ ਮਹਿਕ ਹੋਊ, ਗੁਲਦਸਤਾ ਵੀ ਤਾਂ ਹੀ ਹੋਊ। ਇਸ ਕਰਕੇ ਪੰਥ, Punjab ਤੇ ਮੁਲਕ ਦੀ ਭਲਾਈ ਲਈ ਕੋਈ ਸਿਆਸੀ ਰਾਹ, ਸਿਆਸੀ ਗੱਲਾਂ, ਏਜੰਡਾ ਉਹ ਕਰਨ ਦੀ ਲੋੜ ਆ। ਹੁਣ ਬਾਗੀ ਅਕਾਲੀ ਨੇ ਇਹ ਤਾਂ ਹਾਲੇ ਤੱਕ ਇਹ ਨਹੀਂ ਕਹਿ ਕਹਿ ਸਕੇ ਵੀ ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਕੀਤੀ ਆ ਜਿਹੜੀ ਤੁਸੀਂ ਗਲਤ ਕੀਤੀ ਆ, ਧਾਰਾ ਤਿੰਨ ਸੌ ਸੱਤਰ ਜਿਹੜੀ ਉਹ ਰੱਦ ਕੀਤੀ। ਚਲ ਧਾਰਾ ਤਿੰਨ ਸੌ ਸੱਤਰ ਨਾ ਵੀ ਕਰੋ, ਮੰਨ ਲਓ ਤੁਸੀਂ ਇਹ ਕਹੋ ਵੀ ਉਹਦੀ ਰਾਜ ਨੂੰ ਸੂਬਾ ਬਣਾਓ ਜਿਵੇਂ ਬਣਿਆ ਹੋਇਆ ਸੀ, ਉੱਥੇ ਚੋਣਾਂ ਕਰੋ। ਮਤਲਬ ਤੁਸੀਂ ਗੱਲਾਂ ਤਾਂ ਉਹ ਕਰੋ ਨਾ ਜੀ। ਹੁਣ ਉਹ ਇਹਨਾਂ ਤੇ ਲਾਈ ਜਾਂਦੇ ਨੇ ਵੀ ਇਹ ਭਾਜਪਾ ਪੱਖੀ ਨੇ, ਹਾਲਾਂਕਿ ਭਾਜਪਾ ਨਾਲ ਦੋਹਾਂ ਦਾ ਨਾੜੂਆ ਰਲਦਾ, ਇਹ 'ਚ ਮੈਨੂੰ ਕੋਈ ਰੌਲਾ ਨਹੀਂ ਅੱਜ ਦੀ ਤਰੀਕ 'ਚ। Akali Dal ਬਾਦਲ ਨੇ ਇੱਕ ਆਪਸ਼ਨ ਖੋਲ੍ਹ ਲਈ ਵੀ congress ਨਾਲ ਵੀ ਸਮਝੌਤਾ ਹੋ ਸਕਦਾ, ਵੀ ਸਾਡਾ ਕੋਈ ਦੁਸ਼ਮਣ ਨਹੀਂ, ਕੋਈ ਦੋਸਤ ਨਹੀਂ। ਇਹ ਤਾਂ ਹਲੇ ਚਲੋ ਨਵੇਂ ਨਵੇਂ ਇਕੱਠੇ ਹੋਏ ਨੇ, ਕਹਿੰਦੇ ਨੇ ਬਹਿਸ ਵਿਚਾਰਾਂ ਕਰਨਗੇ, ਜਾਣੀ ਸਹੀ ਲੀਹ ਉੱਭਰਨ ਦੀ ਲੋੜ ਆ, ਜਿਹਦੇ ਲਈ ਸੰਵਾਦ ਦੀ ਲੋੜ ਆ, ਪੰਥਕ ਏਕਤਾ ਦੀ ਲੋੜ ਆ। ਦਲਾਂ ਦੀ ਏਕਤਾ ਤੁਸੀਂ ਕਰੋਗੇ ਨਾ ਜੀ, ਠੀਕ ਆ, ਦਲਾਂ ਦੀ ਵੀ ਹੋਣੀ ਚਾਹੀਦੀ ਆ, ਪੰਥਕ ਏਕਤਾ ਪੰਥਕ ਪ੍ਰੋਗਰਾਮ ਤੇ ਹੋਣੀ ਚਾਹੀਦੀ ਹੈ।
ਮਾਲੀ ਸਾਹਿਬ, ਹੁਣ ਇਸ ਤੋਂ ਜਿਹੜੇ ਸਿਆਸੀ ਪੰਡਤ ਨੇ ਨਾ, ਹੁਣ ਉਹ ਕਿਆਸਰਾਈਆਂ ਲਾਉਣ ਲੱਗ ਗਏ ਕਿ ਜਿਸ ਤਰੀਕੇ ਦੇ ਨਾਲ ਨਵਾਂ Akali Dal ਬਣਾਉਣ ਦਾ ਜ਼ਿਕਰ ਹੁੰਦਾ ਹੈ, ਜਿਸ ਤਰ੍ਹਾਂ ਦੇ ਬੰਦੇ ਲਿਆਉਣ ਦੀ ਗੱਲ ਹੁੰਦੀ ਹੈ, ਕਹਿੰਦੇ ਕਿ ਜੇ ਪੁਰਾਣੇ ਅਕਾਲੀ ਲੈ ਕੇ ਆਉਣੇ ਆ, ਉਹ ਅਕਾਲੀਆਂ ਦੇ ਉੱਤੇ ਪਹਿਲਾਂ ਹੀ ਉਹਨਾਂ ਦਾ ਜਿਹੜਾ ਕਿਤੇ ਨਾ ਕਿਤੇ ਝੁਕਾਅ bjp ਵਾਲਾ, ਬੇਸ਼ੱਕ ਬੀਬੀ ਜਗੀਰ ਕੌਰ ਤੋਂ ਸ਼ੁਰੂ ਹੁੰਦੇ ਨੇ, ਢੀਂਡਸਾ ਪਰਿਵਾਰ ਚਲੋ ਤਾਂ Akali Dal ਦੇ ਵਿੱਚ ਰਹਿ ਵੀ bjp ਦੇ ਨਾਲ ਰਹਿ ਵੀ ਆਇਆ, ਕਹਿੰਦੇ ਇਹ ਸਾਰੇ ਇਕੱਠੇ ਹੋ ਰਹੇ ਨੇ ਤੇ ਇਹਨਾਂ ਦਾ ਧੁਰਾ ਬਣ ਰਿਹਾ ਹੈ ਜਿਹੜਾ ਉਹਨਾਂ ਦਾ ਵਕੀਲ, ਸਿਆਸੀ ਵਕੀਲ ਹੈ ਐਮਪੀ Rajdev Singh Khalsa, ਕਹਿੰਦੇ ਉਹ ਵੀ ਉਹਨਾਂ ਦਾ ਵੀ ਕਿਤੇ ਨਾ ਕਿਤੇ ਸੰਬੰਧ ਪਿੱਛੋਂ bjp ਨਾਲ ਰਿਹਾ। ਕਹਿੰਦੇ ਲੱਗਦਾ ਹੈ ਕਿ bjp ਜਿਹੜੀ Punjab ਦੇ ਵਿੱਚ ਪੈਰ ਰੱਖਣ ਦੇ ਲਈ ਇੱਕ ਪੁਲ ਉਸਾਰ ਰਹੀ ਹੈ ਤੇ ਉਹ ਪੁਲ ਜਿਹੜਾ ਵਾਇਆ ਇਹਨਾਂ ਦੇ ਹੋ ਕੇ ਬਣੂਗਾ।
ਦੇਖੋ, ਜਿਹੜੀ ਮੈਂ ਗੱਲ ਤੁਹਾਨੂੰ ਕਿਹਾ, ਮੈਂ ਕਹਿੰਦਾ ਖੇਤਰੀ ਪਾਰਟੀਆਂ ਨੂੰ ਸਮਝੌਤਾ ਕਰਨਾ ਪੈਂਦਾ, ਚਾਹੇ ਉਹ congress ਨਾਲ ਕਰਨ ਚਾਹੇ ਭਾਜਪਾ ਨਾਲ ਕਰਨ, ਸ਼ਰਤਾਂ ਤਹਿਤ ਕਰੋ ਨਾ ਤੁਸੀਂ। ਮਿਨੀਮਮ ਪ੍ਰੋਗਰਾਮ ਜਿਹੜਾ ਕਹਿੰਦੇ ਆ ਕਾਮਨ ਮਿਨੀਮਮ ਪ੍ਰੋਗਰਾਮ, ਉਹ ਬਣਾਓ ਨਾ ਜੀ। ਵਾਜਪਾਈ ਵੇਲੇ ਬਣਿਆ ਸੀ ਇੱਕ, ਜਿਹਦੇ ਵਿੱਚੋਂ ਤਿੰਨ ਮੁੱਦੇ ਬਾਹਰ ਰੱਖੇ ਸੀ ਉਹਨਾਂ ਨੇ, ਧਾਰਾ ਤਿੰਨ ਸੌ ਸੱਤਰ, ਬਾਬਰੀ ਮਸਜਿਦ, ਸਾਂਝਾ ਸਿਵਲ ਕੋਡ, ਵੀ ਇਹਨਾਂ ਨੂੰ ਸਰਕਾਰ ਟੱਚ ਨਹੀਂ ਕਰੂ। ਜਦੋਂ ਉਹਨਾਂ ਦੀ ਮੈਜੋਰਿਟੀ ਆ ਗਈ, ਹੁਣ ਤਾਂ ਸੁਖਬੀਰ ਇਹ ਕਹਿੰਦਾ, ਮੈਂ ਇੱਕ ਵਾਰ ਸੁਣਿਆ, ਕਹਿੰਦਾ ਐਨਡੀਏ ਕਿਹੜਾ, ਐਨਡੀਏ ਦੀ ਤਾਂ ਕਦੇ ਮੀਟਿੰਗ ਹੀ ਨਹੀਂ ਹੋਈ। ਹੁਣ ਜਦੋਂ ਤੁਸੀਂ ਬਾਹਰ ਨਿਕਲੇ ਫਿਰ ਤੁਹਾਨੂੰ ਯਾਦ ਆ ਗਿਆ ਮੀਟਿੰਗ ਹੋਣੀ ਚਾਹੀਦੀ ਹੈ। ਉਹਨਾਂ ਨੇ ਜਦੋਂ ਉਹਨਾਂ ਦੀ ਮੈਜੋਰਿਟੀ ਹੋ ਗਈ, ਲਗਭਗ ਤਿੰਨੇ ਮੁੱਦੇ ਉਹਨਾਂ ਨੇ ਲਾਗੂ ਕਰਤੇ। ਸੋ ਇਸ ਕਰਕੇ ਮੈਂ ਨਹੀਂ ਕਹਿੰਦਾ bjp ਨਾਲ ਸਾਂਝ ਨਹੀਂ ਪੈ ਸਕਦੀ ਜਾਂ congress ਨਾਲ ਨਹੀਂ ਪੈ ਸਕਦੀ। ਮੈਂ ਤਾਂ ਪਹਿਲਾਂ ਤੋਂ ਕਹਿੰਦਾ ਰਿਹਾ ਵੀ ਬਹੁਤ ਖੱਟ ਲਿਆ congress ਦੇ ਵਿਰੋਧ ਦੇ ਵਿੱਚੋਂ, ਇੱਕ ਚੱਲ ਗਿਆ ਪੱਤਾ। congress ਵੀ ਹੁਣ ਮੁੜ ਕੇ ਅਮਰਜ ਹੋ ਰਹੀ ਹੈ। ਰਾਹੁਲ ਗਾਂਧੀ ਇੱਕ ਨਵੀਂ ਤਰ੍ਹਾਂ ਦੀ congress ਆ ਜਿਹੜੀ ਉਭਾਰ ਰਿਹਾ। ਤੁਸੀਂ ਇਹ ਦੇਖੋ, ਬੰਦੇ ਨੇ ਮੁੱਦਿਆਂ ਦੀ ਸਿਆਸਤ ਉਭਾਰ ਕੇ ਹਿੰਦੀ ਬੈਲਟ 'ਚ ਠੋਕਤਾ ਮੋਦੀ, ਹਿੰਦੀ ਬੈਲਟ 'ਚ ਜਿਹਦੇ ਜਿਹਦੇ ਉੱਤੇ ਸਾਰਾ ਕੁਝ ਧੁਰਾ ਹੁੰਦਾ। Akali Dal ਨੂੰ ਸਿੱਖਣ ਦੀ ਲੋੜ ਆ ਨਾ ਜੀ, ਲੋਕਾਂ ਨਾਲ ਉਸ ਤਰ੍ਹਾਂ ਜੁੜਨ ਦੀ ਲੋੜ ਆ, ਲੋਕਾਂ ਦੇ ਮੁੱਦੇ ਲਿਆਉਣ ਦੀ ਲੋੜ ਆ। ਤੇ ਜਿਹੜੇ ਮੁੱਦਿਆਂ ਤੋਂ ਬੇਦਾਵਾ ਦਿੱਤਾ ਹੁਣ ਤੱਕ, ਦੇਖੋ ਪੁਲਿਸ ਅਫਸਰਾਂ ਨੂੰ ਸਜ਼ਾ ਦੇਣ ਦੀ ਥਾਂ ਸਾਰੇ ਸ਼ਿਕਾਰੀ ਵੱਡੇ ਲਾਤੇ, ਸੈਣੀ ਲਾਤਾ। ਜਿਹੜੇ ਨੁਕਸਾਨੇ ਗਏ ਸੀ, ਜਿਹਨੇ ਕੁਰਬਾਨ ਹੋ ਗਏ ਸੀ, ਉਹਨਾਂ ਦੀ ਬਾਂਹ ਨਹੀਂ ਫੜੀ ਕਿਸੇ ਦੀ।
ਇਸੇ ਕਰਕੇ ਸਰਬਜੀਤ ਨੂੰ ਵੋਟਾਂ ਪਈਆਂ। ਜਦੋਂ ਉਹਨੇ ਕਿਹਾ ਉਹ ਰੁਲ ਗਿਆ, ਸਾਨੂੰ ਨਵਾਂ ਪੈਸਾ ਨਹੀਂ ਦਿੱਤਾ, ਮਾਨ ਨੇ ਨਹੀਂ ਸਾਡਾ ਹੱਥ ਫੜਿਆ। ਲੋਕ ਇੱਕ ਗੱਲ ਤੇ ਆ ਗਏ ਵੀ ਯਾਰ ਠੀਕ ਆ, ਦੂਜਿਆਂ ਦੂਜਿਆਂ ਤੋਂ ਤਾਂ ਆਸ ਨਹੀਂ ਕੋਈ ਬੇ, ਜੇ ਸਾਡੀਆਂ ਵੋਟਾਂ ਪੈਣ ਨਾਲ ਆਹ ਗੱਲ ਜਿੱਤਦੀ ਆ, ਇਹ ਬੰਦੇ ਦਾ ਕੁਝ ਬਣਦਾ, ਲੋਕ ਝੁਕ ਗਏ ਸਾਰੇ। Amritpal ਤੇ ਤੁਸੀਂ ਕਾਲੇ ਪਾਣੀ ਵਰਗੀ ਜੇਲ੍ਹ 'ਚ ਭੇਜਤਾ, ਨਾਲ ਹੋਰ ਚਾਲੀ ਮੁੰਡੇ ਫੜੇ ਹੋਏ ਨੇ Punjab 'ਚ ਨੇ ਜਿਹੜੇ, ਉਹਨਾਂ ਦੀਆਂ ਜ਼ਮਾਨਤਾਂ ਨਹੀਂ ਹੋ ਰਹੀਆਂ, ਫਿਰ ਉਹਨਾਂ ਦਾ ਐਨ ਐਸ ਏ ਹੋਰ ਵਧਾਈ ਜਾਂਦੇ ਹੋ। ਫਿਰ ਅਗਲਾ ਕਹਿੰਦਾ ਜੇ ਪੁਰਾਣਾ ਜਿਹੜਾ ਦਰਦ ਆ, ਜਦੋਂ ਨਵਾਂ ਛੋਟਾ ਦਰਦ ਹੋਵੇ ਉਹਦੇ ਨਾਲ ਜੁੜ ਜੇ ਨਾ, ਮੂੰਹਾਂ ਬਣ ਜਾਂਦਾ। ਮੈਂ ਤੁਹਾਨੂੰ ਉਦਾਹਰਨ ਦਿੰਦਾ, Punjab 'ਚ ਸੌ ਦੇ ਕਰੀਬ ਨਕਸਲੀ ਮੁੰਡਾ ਮਾਰਿਆ, ਸ਼ੁਰੂਆਤ ਕੀਤੀ ਪ੍ਰਕਾਸ਼ ਸਿੰਘ ਬਾਦਲ ਦੇ ਰਾਜ 'ਚ ਝੂਠੇ ਮੁਕਾਬਲਿਆਂ ਦੀ। ਕਹਿੰਦੇ ਜੀ ਸ਼ਾਂਤੀ ਹੋ ਗਈ, ਹੋ ਵੀ ਗਈ ਜਦੋਂ ਬੰਦੀ ਫੜ ਕੇ ਮਾਰਤੇ। ਮੋਗਾ ਸਿਨੇਮੇ ਦੀ ਬਲੈਕ ਟਿਕਟਾਂ ਦੀ ਬਲੈਕ ਦਾ ਰੌਲਾ ਪਿਆ, ਉੱਥੇ ਇੱਕ ਦੋ ਵਿਦਿਆਰਥੀ ਤੇ ਤਿੰਨ ਚਾਰ ਕੁ ਬੰਦੇ ਮਾਰੇ ਗਏ, ਸਾਰਾ Punjab ਅੱਗ ਦੇ ਭਾਂਬੜ 'ਚ ਚਲਿਆ ਗਿਆ। ਹਜ਼ਾਰਾਂ ਮੁੰਡੇ ਫੜ ਕੇ ਮਾਰਤੇ ਝੂਠੇ ਮੁਕਾਬਲਿਆਂ 'ਚ, ਕਹਿੰਦੇ ਸੀ ਸ਼ਾਂਤੀ ਹੋ ਗਈ। ਫਿਰ ਰਾਜ ਵੀ ਕਰ ਲਏ ਇੰਨੇ ਸਾਲ ਅਮਨ ਸ਼ਾਂਤੀ ਦੇ ਨਾਂ ਤੇ। ਬਹਿਬਲ ਕਲਾਂ ਦੋ ਮੁੰਡੇ ਮਰੇ, ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋਈ, ਸਾਰੇ ਬੰਦ ਕਰਤੇ ਸੀ ਨਾ ਘਰਾਂ 'ਚ। ਇਸ ਕਰਕੇ ਇਹ ਦਰਦ ਦੀ ਥਾਹ ਵੀ ਪਾਉਣੀ ਪਾਉਣੀ ਆ, ਇਹਦਾ ਕੋਈ ਨਾ ਕੋਈ ਹੀਲਾ ਕਰਨਾ ਪੈਣਾ। ਇਹ ਬੰਦੇ ਉਹ ਹੁਣ ਕੁਛ ਤਾਂ ਸ਼ਹੀਦ ਇਹ ਨੇ ਜੀ ਜਿਹੜੇ ਇਸ ਚੱਕਰ 'ਚ ਨਹੀਂ ਪੈਂਦੇ, ਜਿਵੇਂ ਜਿੰਦਾ ਸੁੱਖਾ, ਉਹ ਪੈਂਦੇ ਨਹੀਂ ਇਹ ਚੱਕਰ 'ਚ। ਉਹਨਾਂ ਦੇ ਪਰਿਵਾਰ ਕਹਿੰਦੇ ਵੀ ਸ਼ਹਾਦਤ ਦੇ ਮਾਣ ਐਡਾ ਸਾਨੂੰ, ਅਸੀਂ ਐਮ ਐਲ ਏ ਤੇ ਐਮਪੀ ਬਣ ਕੇ ਕੀ ਲੈਣਾ। ਹੁਣ ਕਈਆਂ ਨੇ ਦੱਬੇ ਇਸ ਗੱਲ ਤੇ ਦੇ ਰੱਖੀ ਆ। ਹੁਣ ਸਰਬਜੀਤ ਪਹਿਲਾਂ ਤਿੰਨ ਵਾਰ ਲੜੀ ਆ, ਦੋ ਵਾਰ ਹਾਰੀ ਆ, ਇਹਦੇ ਬਾਬਾ ਜੀ ਵੀ ਬਣੇ ਸੀ ਐਮਪੀ, ਮਾਤਾ ਜੀ ਵੀ ਬਣੇ ਸੀ, ਚਲੋ ਉਹਨਾਂ ਦੀ ਵੀ ਬੇਵਕਤੀ ਮੌਤ ਹੋਈ ਆ। ਸੋ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜਨੀ ਚਾਹੀਦੀ ਸੀ ਸਰਕਾਰਾਂ ਨੂੰ ਕਿਸੇ ਵੀ ਤਰ੍ਹਾਂ ਦੇ, ਜਿੰਨਾ ਤੁਸੀਂ ਕਾਨੂੰਨ ਦੇ ਵਿੱਚ ਰਹਿ ਕੇ ਉਹਨਾਂ ਦੀ ਮਦਦ ਕਰ ਸਕਦੇ, ਤੁਸੀਂ ਉਲਟਾ ਕਰਤਾ, ਪੁਲਸੀਆਂ ਦੇ ਕੇਸ ਸਰਕਾਰੀ ਖਰਚੇ ਤੇ ਲੜਨ ਨੂੰ ਲਾਤੇ। ਸੋ ਇਹਨਾਂ ਗਲਤੀਆਂ ਨੂੰ ਸਮਝ ਕੇ ਧਾਰਨ ਕਰਕੇ ਗਾਹਾਂ ਮਨੁੱਖੀ ਹੱਕਾਂ ਲਈ ਲੜਨ ਦੀ ਲੋੜ ਆ। ਹੁਣ ਇਹ ਤਾਂ ਬਾਦਲ ਕੇ ਮੈਂ ਮਜੀਠੀਆ ਤੇ ਹਰਸਿਮਰਤ ਬਾਦਲ ਉਦੋਂ ਕਹਿੰਦੇ ਸਾਨੂੰ ਦੋ ਦਿਨ ਕਹਿੰਦਾ ਮੈਨੂੰ ਦੌਰਾਜ ਮਜੀਠੀਆ ਕਹਿੰਦਾ ਅਸੀਂ amritpal ਨੂੰ ਠੀਕ ਕਰਕੇ ਦਿਖਾਵਾਂਗੇ। ਬੀਬੀ ਬਾਦਲ ਉੱਥੇ ਬੋਲੀ ਪਾਰਲੀਮੈਂਟ 'ਚ ਵੀ ਖੁੱਲੀ ਛੁੱਟੀ ਦੇ ਰੱਖੀ ਆ ਜੀ, ਦੰਦ ਲਾਉਂਦਾ ਫਿਰਦਾ। ਉਹ ਵਿਚਾਰਾਂ ਦੇ ਵਖਰੇਵੇਂ ਵਾਲਿਆਂ ਨੂੰ ਜਿਹੜੇ ਤੁਹਾਡੇ ਵਿੱਚੋਂ ਨੇ ਵਿਚਾਰਾਂ ਦਾ ਵਖਰੇਵਾਂ, ਤੁਸੀਂ ਸਰਕਾਰ ਨੂੰ ਕਿਉਂ ਸ਼ਹਿ ਦਿੰਦੇ ਹੋ ਵੀ ਭਾਈ ਇਹਨਾਂ ਦੇ ਨੱਟ ਕਸੋ? ਫਿਰ ਮੁੜ ਕੇ ਉਹ ਫੜਿਆ ਗਿਆ, ਫਿਰ ਚੁੱਪ ਵੱਟ ਗਏ, ਕਿਉਂ ਸ਼ਾਂਤੀ ਜੀ ਹੋ ਗਈ, ਕੋਈ ਤੁਹਾਨੂੰ ਪਤਾ ਹੀ ਹੈ ਉਦੋਂ ਬਾਅਦ ਚ ਕੀ ਹੋਇਆ। ਹੁਣ ਉਹ ਚੋਣ ਜਿੱਤ ਗਿਆ, ਹੁਣ ਐਂ ਕਹਿਣ ਲੱਗੇ ਵੀ ਆਪਾਂ ਨੂੰ ਉੱਥੇ ਉਮੀਦਵਾਰ ਨਹੀਂ ਖੜੇ ਕਰਨੇ ਚਾਹੀਦੇ ਸੀ। ਆ ਹੁਣ ਚਾਰ ਜਿਮਨੀ ਚੋਣਾਂ ਨੇ, ਉੱਥੇ ਵੀ ਉਹ ਖੜੇ ਕਰੇ ਰਹੇ ਨੇ ਐਲਾਨ, ਫਿਰ ਇਹਦਾ ਮਤਲਬ ਉੱਥੇ ਵੀ ਨਹੀਂ ਖੜੇ ਕਰੋਗੇ। ਇਸ ਕਰਕੇ ਸਹੀ ਸਿਆਸੀ ਸੇਧ ਅਪਣਾਉਣ ਦੀ ਲੋੜ ਆ, ਪੰਥਕ ਏਕਤਾ ਦੀ ਲੋੜ ਆ, ਇੱਕ ਸਹੀ ਵਰਤਾਂਤ ਸਿਰਜਣ ਦੀ ਲੋੜ ਆ। ਲੋਕ ਇਹੀ ਲੀਡਰ ਜੇ ਇਸ ਰੂਪ ਚ ਤੁਰ ਪੈਣ, ਨਵੇਂ ਵੀ ਉੱਭਰੇ ਆਉਣਗੇ, ਲੋਕ ਵਿਸ਼ਵਾਸ ਕਰ ਲੈਣਗੇ, ਕਿਉਂਕਿ ਕਿਤੇ ਹੀ ਕੱਖ ਨਹੀਂ ਜੀ ਇਹਨਾਂ ਇਹਨਾਂ ਨੇ। ਇਸ ਕਰਕੇ ਲੋਕ ਕਹਿੰਦੇ ਨਹੀਂ ਵੀ ਸਾਰੇ ਇਕੱਠੇ ਵੀ ਹੋ ਜਾਣ, ਸਾਰਿਆਂ ਨੂੰ ਅਕਾਲ ਤਖਤ ਮਾਫ ਕਰਦੇ, ਲੋਕਾਂ ਦਾ ਵਿਸ਼ਵਾਸ ਨਹੀਂ ਬੱਝਣਾ ਜਦੋਂ ਤੱਕ ਇਹ ਨਵੀਂ ਸੋਚ ਸਮਝ ਨਹੀਂ ਅਪਣਾਉਂਦੇ।
ਮਾਲੀ ਸਾਹਿਬ, ਚਾਹੇ ਪੁਰਾਣਾ Akali Dal ਆ, ਚਾਹੇ ਸੁਖਬੀਰ ਬਾਦਲ ਦੀ ਅਗਵਾਈ 'ਚ Akali Dal ਚੱਲ ਰਿਹਾ ਹੈ ਜਾਂ ਨਵਾਂ ਬਣਨ ਦੀ ਤਿਆਰੀਆਂ, ਜਿੰਨੇ ਵੀ Akali Dal ਨੇ, ਕਿਸੇ Akali Dal ਦਾ ਰਿਵਾਈਵਲ ਮੰਨਦੇ ਹੋ ਕਿ ਕਦੇ ਕਿਸੇ Akali Dal ਦਾ ਰਿਵਾਈਵਲ ਹੋਏਗਾ?
ਮੈਨੂੰ ਨਹੀਂ ਲੱਗਦਾ ਜੀ। ਆਪਾਂ ਦੇਖ ਲਓ, ਉੱਨੀ ਸੌ ਵੀਹ Akali Dal, ਰਵੀ ਇੰਦਰ ਸਿੰਘ ਨੇ ਉਹਦੇ ਸੰਯੁਕਤ Akali Dal ਬਣਿਆ, ਇੱਕ ਹੁਣ ਸ਼ਾਇਦ Punjab ਸੇਵਕ Akali Dal ਬਣ ਗਿਆ, ਹੁਣ ਇੱਕ ਹੋਰ Akali Dal ਬਣ ਜੂ। ਐ ਗੱਲ ਨਹੀਂ ਬਣਨੀ ਜਦੋਂ ਤੱਕ ਇੱਕ ਨਿਸ਼ਾਨ, ਇੱਕ ਪ੍ਰਧਾਨ, ਇੱਕ ਤੇ ਮੰਤਵ ਨਹੀਂ ਸਾਹਮਣੇ ਆਉਂਦਾ ਨਾ ਜੀ। ਇਸ ਪੱਖੋਂ Punjab ਆ ਜਿਹੜਾ ਨਾ ਜੀ, ਉਹ ਬਹੁਤ ਤੜਫਿਆ ਹੋਇਆ। ਤੁਸੀਂ ਦੇਖ ਲਓ, ਸਾਰਿਆਂ ਨੂੰ ਹੂੰਝ ਕੇ ਬੰਨ ਲਿਆਂਦੇ, ਜਿਨ੍ਹਾਂ ਦੇ ਭੋਰਾ ਜਾਣਦੇ ਨਹੀਂ, ਜਿਨ੍ਹਾਂ ਨੂੰ ਜਿਨ੍ਹਾਂ ਪ੍ਰਤੀ ਹੁਣ ਵੀ ਕੋਈ ਲਗਾਅ ਨਹੀਂ, ਚੁਟਕਲੇਬਾਜ਼ ਸਿਆਸਤ ਚੱਲਦੀ ਆ। ਮਤਲਬ ਤੁਸੀਂ ਕੰਮ ਚਲਾਉਣਾ ਕਿਵੇਂ? ਇਹ ਕਹਿੰਦੇ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ। ਤੇ ਪਿਛਲੀ ਚੋਣ 'ਚ ਭਗਵੰਤ ਮਾਨ ਕਹਿੰਦਾ ਮੈਂ ਹੁਣੇ ਐਲਾਨ ਕਰ ਸਕਦਾ ਵੀ ਇੱਕ ਹਜ਼ਾਰ ਰੁਪਈਆ ਬੀਬੀਆਂ ਨੂੰ ਮਹੀਨੇ ਦੇ ਦੋ, ਢਾਈ ਸਾਲ ਲੰਘ ਗਏ, ਪਰ ਕਹਿੰਦਾ ਉਹ ਐਲਾਨ ਦਾ ਕੀ ਫਾਇਦਾ ਜੇ ਦੋ ਮਹੀਨੇ ਬਾਅਦ ਫੇਰ ਬੰਦ ਹੋ ਗਿਆ। ਇਹਦਾ ਮਤਲਬ ਠੁਣ ਠੁਣ ਗੋਪਾਲ ਹੋਈ ਪਈ ਹੈ ਖਜ਼ਾਨੇ ਦੀ। ਹਜ਼ਾਰ ਦੀ ਥਾਂ ਗਿਆਰਾਂ ਸੌ ਕਰਤਾ, ਇਹਦੇ ਨਾਲ ਫਰਕ ਕੀ ਪੈ ਜੂ ਜੀ? ਫਿਰ ਪਿਛਲੀ ਵਾਰ ਕਹਿੰਦਾ ਸੀ ਮੂੰਗੀ ਬੀਜੋ, ਸਰਕਾਰ ਆ ਜਿਹੜੀ ਜੇ ਜਿਹੜਾ ਕੱਦੂ ਨਹੀਂ ਕਰੂ, ਸਿੱਧੀ ਬਿਜਾਈ ਕਰੂ, ਉਹਨੂੰ ਪੰਦਰਾਂ ਸੌ ਰੁਪਏ ਏਕੜ ਦੇਵਾਂਗੇ। ਮੂੰਗੀ ਲਿਆਓ ਤੁਸੀਂ ਐਮ ਐਸ ਪੀ ਤੇ, ਜਿਹੜਾ ਉਹ 'ਚ ਗੈਪ ਹੋਊਗਾ ਉਹ ਅਸੀਂ ਪੂਰਾ ਕਰਾਂਗੇ। ਮਾੜਾ ਮੋਟਾ ਕਿਤੇ ਕੀਤਾ ਹੋਊ, ਐਤਕੀ ਮੁੱਕਰੇ ਗਏ, ਕਹਿੰਦੇ ਉਹ ਤਾਂ ਸਾਡਾ ਫੈਸਲਾ ਹੀ ਗਲਤ ਸੀ ਜੀ। ਫਿਰ ਸਾਰਾ ਝੋਨਾ ਜਦੋਂ ਬੀਜਿਆ ਗਿਆ, ਕੇਂਦਰ ਸਰਕਾਰ ਦੀ ਇੱਕ ਸਕੀਮ ਸੀ, ਸਾਢੇ ਸੱਤ ਹਜ਼ਾਰ ਰੁਪਈਆ ਸ਼ਾਇਦ ਪ੍ਰਤੀ ਏਕੜ ਬਣਦਾ ਉਹ, ਸਾਢੇ ਸਤਾਰਾਂ ਹਜ਼ਾਰ ਹੈਕਟਰ ਦਾ, ਵੀ ਜਿਹੜੇ ਝੋਨੇ ਚੋਂ ਬਾਹਰ ਨਿਕਲਣਗੇ ਪੰਜ ਏਕੜ ਤੱਕ ਰਿਆਇਤ ਲੈ ਸਕਦੇ ਹੋ, ਉਹਨਾਂ ਨੂੰ ਸਾਢੇ ਸੱਤ ਹਜ਼ਾਰ ਰੁਪਏ ਏਕੜ ਦਿੱਤਾ ਜਾਊ। ਜਦੋਂ ਸਾਰਾ ਝੋਨਾ ਲੱਗ ਗਿਆ ਉਦੋਂ ਚਿੱਠੀ ਜਾਰੀ ਕਰਤੀ ਉਹ। ਇਹਨੂੰ ਕਹਿੰਦਾ ਈਦ ਪਿੱਛੋਂ ਤੁੰਬਾ ਫੂਕਣਾ। ਸੋ ਇਸ ਕਰਕੇ ਕੋਈ ਲੋਕਾਂ ਨੂੰ ਇਹਨਾਂ ਤੋਂ ਵੀ ਆਸ ਨਹੀਂ। ਇਹ ਕੋਈ ਠੀਕ ਆ, ਮੈਂ ਕਈ ਬੁੱਧੀਜੀਵੀਆਂ ਨੂੰ ਸੁਣਦਾ, ਕਿਉਂਕਿ ਜਦੋਂ ਵਾਈਸ ਚਾਂਸਲਰਾਂ ਦੀਆਂ ਪੋਸਟਾਂ ਖਾਲੀ ਹੋ ਜਾਂਦੀਆਂ ਨੇ ਜਾਂ ਕੋਈ ਹੋਰ ਨਵੀਆਂ ਨਿਯੁਕਤੀਆਂ ਹੋਣੀਆਂ ਹੁੰਦੀਆਂ, ਉਦੋਂ ਕਈ ਬੁੱਧੀਜੀਵੀ ਉਹ ਕਹਿੰਦੇ ਤੂੰ ਤੇ ਤੇਰੀ ਤੋਰ ਬਦਲ ਗਈ, ਬਦਲੇ ਤੇਰੇ ਦੀਦੇ ਨਹੀਂ, ਲੱਗ ਜਾਂਦੇ ਆ ਕਹਿਣ ਇੰਨੀਆਂ ਜਿਹੀਆਂ ਗੱਲਾਂ ਕਰਨ ਵੀ ਸਰਕਾਰ ਕਾਮਯਾਬ ਹੋ ਸਕਦੀ ਆ, ਢਾਈ ਸਾਲਾਂ 'ਚ ਬਹੁਤ ਹੋ ਸਕਦੀ ਆ, ਇਹ Akali Dal ਦਾ ਬਦਲ ਬਣ ਸਕਦੀ ਆ। ਸੋ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਜੀ। ਮਤਲਬ Punjab ਬਦਲ ਲਈ ਤੜਫ ਰਿਹਾ, ਉਸ ਲਈ ਕਿਰਦਾਰ, ਉੱਚੇ ਕਿਰਦਾਰ ਦਮਾਲੜੇ ਵਾਲੇ ਤੇ ਸਹੀ ਵਿਚਾਰ ਵਾਲੇ ਬੰਦੇ, ਇਕੱਲੇ ਨਵੇਂ ਬੰਦੇ ਲਿਆਉਣ ਨਾਲ ਗੱਲ ਨਹੀਂ ਬਣਦੀ ਜੀ। ਨਵਾਂ ਬੰਦਾ ਕੀ ਕਰੂ ਜਦੋਂ ਤੁਸੀਂ ਸਿਸਟਮ ਦਾ ਨਹੀਂ ਤੁਹਾਨੂੰ ਪਤਾ, ਤੁਹਾਨੂੰ ਪਤਾ ਨਹੀਂ ਇਹਦੇ ਵਿੱਚ ਦਖਲ ਕਿਵੇਂ ਦੇ ਸਕਦੇ ਆ, ਪਾਰਦਰਸ਼ਤਾ ਨਹੀਂ ਆਉਣੀ, ਜਵਾਬਦੇਹੀ ਨਹੀਂ ਆਉਂਦੀ। ਆ ਹੁਣ ਇੱਕ ਪੋਸਟ ਚੱਲ ਰਹੀ ਹੈ ਵੀ ਮੌੜ ਰੈਲੀ ਹੈ ਜੀ, ਪੰਜ ਕਰੋੜ ਤੋਂ ਵੱਧ ਖਰਚਤਾ ਉਹ ਤੇ, ਅੰਨੇਵਾਹ ਤੁਸੀਂ ਖਰਚੀ ਜਾਂਦੇ ਹੋ, ਆਰ ਟੀ ਦੇ ਵਿੱਚ ਸੂਚਨਾ ਨਹੀਂ ਦਿੰਦੇ ਸਾਰੇ ਕਾਸੇ ਨੂੰ। ਹਵਾਈ ਜਹਾਜ਼ ਟਿੱਚਰਾਂ ਕਰਦਾ ਹੁੰਦਾ ਸੀ ਭਗਵਾਨ, ਹੁਣ ਤਾਂ ਕੋਈ ਕੇਜਰੀਵਾਲ ਦੀ ਪੁਰਾਣੀ ਕੱਢ ਲਓ ਰੀਲ, ਭਗਵੰਤ ਮਾਨ ਦੀ ਕੱਢ ਲਓ, ਐਂ ਲੱਗਦਾ ਜਿਵੇਂ ਆਪਦੇ ਖਿਲਾਫ ਬੋਲ ਰਹੇ ਹੁੰਦੇ ਨੇ। ਹਾਲਤ ਇਹ ਹੋਇਆ ਹੋਇਆ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਹਾਲਾਤ ਵਾਕਿਆ Punjab ਦੇ ਬਣੇ ਹੋਏ ਨੇ, ਮਾਲੀ ਸਾਹਿਬ ਦੀ ਗੱਲ ਬਿਲਕੁਲ ਸਹੀ ਹੈ ਕਿ Punjab ਅੱਜ ਇੱਕ ਵੱਖਰੇ ਬਦਲ ਦੇ ਲਈ ਤੜਪ ਰਿਹਾ ਹੈ। Punjab ਨੂੰ ਬਦਲ ਦੀ ਲੋੜ ਹੈ। Punjab ਨੂੰ ਬਦਲ ਕਿਸ ਦੇ ਵਿੱਚੋਂ ਮਿਲਦਾ ਜਾਂ ਕਿਸ ਦੇ ਵਿੱਚੋਂ ਦਿਖਦਾ ਹੈ, ਜਿਹੜਾ ਫਿਊਚਰ ਦੇ ਗਰਭ ਦੇ ਵਿੱਚੋਂ ਨਿਕਲੇਗੀ ਗੱਲ ਕਿ ਕਿਹੜਾ Akali Dal ਨਵਾਂ ਬਣਦਾ, ਕੀ Akali Dal ਨੂੰ ਹੋਂਦ ਮਿਲਦੀ ਹੈ ਜਾਂ ਕੋਈ ਹੋਰ ਨਵੀਂ ਧਿਰ ਹੋਂਦ ਦੇ ਵਿੱਚ ਆਏਗੀ। ਮਾਲੀ ਸਾਹਿਬ, ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।